ਮਹੀਨੇ ਦੀ ਸੰਗਰਾਂਦ ਵਾਲੇ ਦਿਨ ਤੁਹਾਨੂੰ ਲੈ ਕੇ ਪਹੁੰਚ ਗਏ ਹਾਂ ਜੀ ਸਬਜ਼ੀ ਮੰਡੀ। ਪਰਮਾਤਮਾ ਕਰੇ ਮਹੀਨਾ ਤੁਹਾਡੇ ਲਈ ਚੜ੍ਹਦੀ ਕਲਾ ਵਾਲਾ ਹੋਵੇ, ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਤੁਸੀਂ ਜਿੱਥੇ ਵੀ ਰਹੋ ਚੜ੍ਹਦੀ ਕਲਾ 'ਚ ਰਹੋ। ਪਹਿਲਾਂ ਤਾਂ ਮੈਂ ਤੁਹਾਡਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਜਿਹੜੇ ਤੁਸੀਂ ਨਾਲ ਰਿਸਪੌਂਸ ਦਿੰਦੇ ਹੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਹੋ, ਤੇ ਤੁਹਾਡੀ ਬਦੌਲਤ ਹੀ ਅਸੀਂ ਸਬਜ਼ੀ ਮੰਡੀ ਦੇ ਰੇਟਾਂ ਦੀ ਜਿਹੜੀ ਸਹੀ ਜਾਣਕਾਰੀ ਉਹ ਆਪਣੇ ਲੋਕਾਂ ਤੱਕ ਪਹੁੰਚਦੀ ਕਰ ਪਾਉਂਦੇ ਹਾਂ। ਗੱਲ ਸ਼ੁਰੂ ਕਰਨ ਲੱਗੇ ਹਾਂ ਜੀ ਪਿਆਜ਼ ਤੋਂ। ਪਿਆਜ਼ ਛੇ ਮਹੀਨੇ ਤੋਂ ਟਿਕਿਆ ਆਉਂਦਾ ਜੀ ਇੱਕੋ ਜਗ੍ਹਾ। ਅੱਜ ਵੀ ਪਿਆਜ਼ ਅਠਾਰਾਂ ਤੋਂ ਲੈ ਕੇ ਵੀਹ ਬਾਈ ਤੱਕ ਪ੍ਰਤੀ ਕਿਲੋ ਵਿਕਿਆ ਜੀ ਸਬਜ਼ੀ ਮੰਡੀ 'ਚ। ਪਿਆਜ਼ ਦਾ ਰੇਟ ਨਾ ਵਧਿਆ ਨਾ ਘਟਿਆ, ਠੀਕ ਠਾਕ ਚੱਲਦਾ। ਗੋਭੀ ਦੇ ਰੇਟ ਦੋ ਤਿੰਨ ਚੱਲੀ ਜਾਂਦੇ ਆ ਜੀ। ਜਿਹੜੀ ਮੰਦੀ ਜੀ ਗੋਭੀ ਉਹ ਪੱਚੀ ਤੀਹ ਤੋਂ ਵੀ ਪ੍ਰਤੀ ਕਿਲੋ ਵਿਕ ਰਹੀ ਆ, ਦਰਮਿਆਨੀ ਪੈਂਤੀ ਚਾਲੀ ਅਤੇ ਜਿਹੜੀ ਟੋਪ ਕਲਾਸ ਆ ਉਹ ਚਾਲੀ ਤੋਂ ਪੰਤਾਲੀ ਵੀ ਪ੍ਰਤੀ ਕਿਲੋ ਗੋਭੀ ਵਿਕੀ ਹੈ ਜੀ। ਭਿੰਡੀ ਦਾ ਰੇਟ ਅੱਜ ਚਾਲੀ ਤੋਂ ਲੈ ਕੇ ਪੰਜਾਹ ਤੱਕ ਪ੍ਰਤੀ ਕਿਲੋ ਭਿੰਡੀ ਵਿਕੀ ਆ ਜੀ ਸਬਜ਼ੀ ਮੰਡੀ 'ਚ। ਅੱਜ ਚਾਲੀ ਤੋਂ ਲੈ ਕੇ ਪੰਜਾਹ ਭਿੰਡੀ ਦਾ ਰੇਟ ਰਿਹਾ ਜੀ। ਅੱਜ ਦਾ ਰੇਟ ਆ ਸਬਜ਼ੀ ਮੰਡੀ ਦਾ ਇਹ। ਆਲੂ ਆ ਜੀ, ਆਲੂ ਵੀ ਥੋੜ੍ਹਾ ਜਿਹਾ ਮੰਦੇ 'ਚ ਹੋਇਆ ਹੁਣ। ਆਲੂ ਜਿਹੜਾ ਡਾਇਮੰਡ ਆਲੂ ਆ ਉਹ ਚਾਰ ਸੌ ਤੋਂ ਲੈ ਕੇ ਸਾਢੇ ਚਾਰ ਸੌ ਅਤੇ ਜਿਹੜਾ ਐਲ ਆਰ ਉਹ ਪੰਜ ਸੌ ਤੋਂ ਲੈ ਕੇ ਸਾਢੇ ਪੰਜ ਸੌ ਪ੍ਰਤੀ ਗੱਟਾ ਵਿਕ ਰਿਹਾ। ਇਹ ਆਲੂ ਦਾ ਰੇਟ ਆ ਜੀ। ਟਮਾਟਰ ਵੀ ਥੋੜ੍ਹਾ ਹੁਣ ਮੰਦੇ ਹੋ ਗਿਆ, ਪਹਿਲਾਂ ਜ਼ਿਆਦਾ ਸੀ ਹਾਈ। ਅੱਜ ਟਮਾਟਰ ਵੀਹ ਤੋਂ ਲੈ ਕੇ ਪੱਚੀ ਤੀਹ ਤੱਕ ਪ੍ਰਤੀ ਕਿਲੋ ਵਿਕਿਆ ਜੀ ਸਬਜ਼ੀ ਮੰਡੀ 'ਚ। ਰੇਟ ਆ ਟਮਾਟਰ ਦਾ ਅੱਜ ਦਾ ਵੀਹ ਤੋਂ ਲੈ ਕੇ ਪੱਚੀ ਤੀਹ ਤੱਕ ਟਮਾਟਰ ਵਿਕਿਆ ਜੀ। ਹਰੀ ਮਿਰਚ ਵੀ ਅੱਜ ਕਈ ਹਫ਼ਤਿਆਂ ਦਾ ਰੇਟ ਟਿਕਿਆ ਆਉਂਦਾ ਜੀ, ਵੀਹ ਤੋਂ ਲੈ ਕੇ ਪੱਚੀ ਤੋਂ ਲੈ ਕੇ ਤੀਹ ਪੈਂਤੀ ਤੱਕ ਜਿਹੜੀ ਹਰੀ ਮਿਰਚ ਵਿਕ ਰਹੀ ਹੈ। ਜਿਹੜਾ ਸਬਜ਼ੀ ਮੰਡੀ ਦਾ ਰੇਟ ਆ ਹਰੀ ਮਿਰਚ ਦਾ ਵੀਹ ਪੱਚੀ ਤੀਹ।